ਸਤਿ ਸ਼੍ਰੀ ਅਕਾਲ ਜੀ। ਫਾਈਨਲੀ ਉਹ ਸੀਰੀਜ਼ ਆ ਹੀ ਗਈ ਜਿਸ ਦਾ ਸਭ ਨੂੰ ਇੰਤਜ਼ਾਰ ਸੀ, Laadliyan। ਸ਼ੁਰੂ ਵਿੱਚ ਅਸੀਂ ਦੇਖਦੇ ਹਾਂ ਕਿ ਰੋਜੀ ਦੇ ਬੱਚਾ ਹੋਣ ਵਾਲਾ ਹੈ। ਉਸ ਦੇ ਪਹਿਲਾਂ ਵੀ ਇੱਕ ਲੜਕੀ ਹੈ ਜਿਸ ਨੂੰ ਕਿ ਸਾਰੇ ਜਾਣੇ ਸਿੱਧਰੀ ਕਹਿੰਦੇ ਹਨ। ਉਹ ਉਸ ਨੂੰ ਲੱਭਦੀ ਹੈ। ਜਦ ਵੇਖਦੀ ਹੈ ਕਿ ਲੜਕੀ ਰੱਬ ਕੋਲ ਆਪਣੀ ਦੂਸਰੀ ਭੈਣ ਮੰਗ ਰਹੀ ਹੈ। ਰੋਜੀ ਉਸ ਨੂੰ ਕਹਿੰਦੀ ਹੈ ਕਿ ਤੂੰ ਇਸ ਤਰ੍ਹਾਂ ਨਾ ਬੋਲ, ਤੂੰ ਜੋ ਵੀ ਬੋਲਦੀ ਹੈ ਉਹੀ ਸੱਚ ਹੋ ਜਾਂਦਾ ਹੈ। ਪਰ ਉਹ ਕੁੜੀ ਕਹਿੰਦੀ ਹੈ ਕਿ ਮੈਨੂੰ ਤਾਂ ਇਸ ਵਾਰ ਮੇਰੀ ਭੈਣ ਹੀ ਚਾਹੀਦੀ ਹੈ। ਇੰਨੇ ਨੂੰ ਗੁਰਪ੍ਰੀਤ ਤੇ ਉਸਦੀ ਦਾਦੀ ਆ ਜਾਂਦੇ ਹਨ ਤੇ ਉਸ ਕੁੜੀ ਨੂੰ ਬਹੁਤ ਬੁਰਾ ਭਲਾ ਕਹਿੰਦੇ ਹਨ। ਇਸ ਨੇ ਇਸ ਵਾਰ ਫਿਰ ਆਪਣੀ ਕਾਲੀ ਜ਼ਬਾਨ ਤੋਂ ਗਲਤ ਬੋਲ ਦਿੱਤਾ। ਤਦ ਹੀ ਰੋਜੀ ਦੇ ਦਰਦਾਂ ਸ਼ੁਰੂ ਹੋ ਜਾਂਦੀਆਂ ਹਨ। ਉਸ ਦੇ ਘਰ ਫਿਰ ਇੱਕ ਛੋਟੀ ਬੱਚੀ ਜਨਮ ਲੈਂਦੀ ਹੈ, ਜਿਸ ਤੇ ਗੁਰਪ੍ਰੀਤ ਬਹੁਤ ਗੁੱਸੇ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਇਸ ਨੂੰ ਨਹੀਂ ਰੱਖਣਾ, ਤੇ ਉਹ ਇਸ ਨੂੰ ਗੰਦੇ ਨਾਲੇ ਵਿੱਚ ਸੁੱਟਣ ਦੇ ਲਈ ਤੁਰ ਪੈਂਦਾ ਹੈ। ਤਾਂ ਉਸਦਾ ਛੋਟਾ ਭਰਾ ਮਿੰਦੀ ਕਹਿੰਦਾ ਹੈ ਕਿ ਇਹ ਲੜਕੀ ਮੇਰੀ ਝੋਲੀ ਪਾ ਦਿਓ, ਮੈਂ ਇਸ ਨੂੰ ਰੱਖਾਂਗਾ। ਤੇ ਫਿਰ ਉਹ ਉਸ ਤੋਂ ਇੱਕ ਬਚਨ ਵੀ ਲੈਂਦਾ ਹੈ ਕਿ ਤੂੰ ਕਦੇ ਵੀ ਇਸ ਨੂੰ ਇਹ ਨਹੀਂ ਦੱਸਣਾ ਕਿ ਮੈਂ ਤੇਰਾ ਪਿਓ ਹਾਂ। ਗੁਰਪ੍ਰੀਤ ਇਹ ਸ਼ਰਤ ਮੰਨ ਲੈਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਕਦੇ ਵੀ ਨਹੀਂ ਦੱਸਾਂਗਾ ਕਿ ਮੈਂ ਇਸ ਦਾ ਅਸਲੀ ਪਿਓ ਹਾਂ। ਉਦੋਂ ਤੱਕ ਰੋਜੀ ਨੂੰ ਵੀ ਹੋਸ਼ ਆ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੇਰਾ ਬੱਚਾ ਕਿੱਥੇ ਹੈ? ਤੇ ਗੁਰਪ੍ਰੀਤ ਕਹਿੰਦਾ ਹੈ ਕਿ ਤੇਰੇ ਇੱਕ ਬੱਚੀ ਨੇ ਜਨਮ ਲਿਆ ਸੀ। ਫਿਰ ਰੋਜੀ ਉਸ ਤੋਂ ਤਰਲੇ ਕਰਦੀ ਹੈ ਕਿ ਕਿਰਪਾ ਕਰਕੇ ਮੈਨੂੰ ਮੇਰੀ ਬੱਚੀ ਦਿਖਾ ਦਿਓ। ਤਾਂ ਗੁਰਪ੍ਰੀਤ ਕਹਿੰਦਾ ਹੈ ਕਿ ਤੈਨੂੰ ਤੇਰੀ ਬੱਚੀ ਦੇਖਣ ਨੂੰ ਤਾਂ ਮਿਲ ਜਾਵੇਗੀ, ਪਰ ਤੂੰ ਉਸ ਤੇ ਆਪਣਾ ਹੱਕ ਨਹੀਂ ਜਤਾ ਸਕਦੀ, ਕਿਉਂਕਿ ਉਹ ਲੜਕੀ ਹੁਣ ਮੈਂ ਆਪਣੇ ਭਰਾ ਮਿੰਦੀ ਨੂੰ ਦੇ ਦਿੱਤੀ ਹੈ। ਫਿਰ ਰੋਜੀ ਸਬਰ ਦਾ ਘੁੱਟ ਭਰ ਕੇ ਬੈਠ ਜਾਂਦੀ ਹੈ। ਇੱਧਰ ਮਿੰਦੀ ਤੇ ਹਰਪ੍ਰੀਤ ਉਸ ਬੱਚੀ ਨਾਲ ਬਹੁਤ ਖੁਸ਼ ਹਨ ਤੇ ਦੋਵੇਂ ਲੜਕੇ ਵੀ ਉਸ ਵੱਲ ਬਾਰ-ਬਾਰ ਵੇਖ ਰਹੇ ਹਨ ਤੇ ਫਤਿਹ ਕਹਿੰਦਾ ਹੈ ਕਿ ਇਹ ਸਾਡੇ ਰੱਖੜੀ ਬੰਨਿਆ ਕਰੇਗੀ। ਤਦ ਦੂਸਰੀ ਰੋਜੀ ਦੀ ਵੱਡੀ ਲੜਕੀ ਵੀ ਉੱਥੇ ਆ ਜਾਂਦੀ ਹੈ। ਫਿਰ ਹਰਪ੍ਰੀਤ ਉਸਨੂੰ ਪੁੱਛਦੀ ਹੈ ਕਿ ਪੁੱਤ, ਮੈਨੂੰ ਦੱਸ ਕਿ ਤੇਰੀ ਮਾਂ ਮੈਥੋਂ ਇਸ ਲੜਕੀ ਨੂੰ ਲੈ ਤਾਂ ਨਹੀਂ ਜਾਵੇਗੀ? ਤੇ ਪਰ ਉਹ ਕੁਝ ਵੀ ਨਹੀਂ ਦੱਸਦੀ, ਉਹ ਗੱਲ ਨੂੰ ਗੋਲ ਮਟੋਲ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਹ ਤਾਂ ਇੱਥੇ ਹੀ ਰਹੇਗੀ। ਦੂਸਰੇ ਪਾਸੇ ਬਲਜੀਤ ਤੇ ਸਨੀ ਸੋਚਦੇ ਹਨ ਕਿ ਮਿੰਦੀ ਨੇ ਉਸ ਲੜਕੀ ਨੂੰ ਕਿਉਂ ਲਿਆ ਹੈ, ਪਰ ਬਲਜੀਤ ਕਹਿੰਦੀ ਹੈ ਕਿ ਮਿੰਦੀ ਹੁਣਾਂ ਨੂੰ ਇੰਜ ਲੱਗਦਾ ਹੈ ਕਿ ਜੇਕਰ ਅਸੀਂ ਇਸ ਲੜਕੀ ਨੂੰ ਲੈ ਲਿਆ ਤਾਂ ਅਸੀਂ ਵੱਡੇ ਵੀਰ ਜੀ ਦੇ ਜ਼ਿਆਦਾ ਨੇੜੇ ਆ ਜਾਵਾਂਗੇ ਤੇ ਸਾਨੂੰ ਹੀ ਪੈਲੀ 'ਚੋਂ ਜ਼ਿਆਦਾ ਹਿੱਸਾ ਮਿਲੇਗਾ, ਪਰ ਇਹ ਕੁਝ ਨਹੀਂ ਹੋਣਾ। ਬਲਜੀਤ ਕਹਿੰਦੀ ਹੈ ਕਿ ਇਹ ਲੜਕੀ ਵੱਡੇ ਹੋ ਕੇ ਬਹੁਤ ਪੁਆੜਾ ਪਾਵੇਗੀ। ਤਾਂ ਰਾਤ ਹੋ ਜਾਂਦੀ ਹੈ, ਬੱਚੀ ਭੁੱਖ ਕਾਰਨ ਰੋਣ ਲੱਗਦੀ ਹੈ। ਤਾਂ ਫਿਰ ਮਿੰਦੀ ਕਹਿੰਦਾ ਹੈ ਕਿ ਇਸ ਨੂੰ ਰੋਜੀ ਭੈਣ ਕੋਲ ਛੱਡ ਆ, ਉਸ ਦੁੱਧ ਪਿਲਾ ਦੇਵੇਗੀ। ਪਰ ਹਰਪ੍ਰੀਤ ਕਹਿੰਦੀ ਹੈ ਕਿ ਮੈਂ ਤਾਂ ਉਸ ਦਾ ਪਰਛਾਵਾਂ ਵੀ ਇਸ ਤੇ ਨਹੀਂ ਪੈਣ ਦੇਣਾ। ਉਹ ਰਸੋਈ ਵਿੱਚ ਜਾ ਕੇ ਦੁੱਧ ਗਰਮ ਕਰਕੇ ਲੈ ਆਉਂਦੀ ਹੈ ਤੇ ਰਾਤ ਨੂੰ ਬੱਚੀ ਫਿਰ ਰੋਣ ਲੱਗ ਜਾਂਦੀ ਹੈ ਤੇ ਰੋਜੀ ਦੀ ਮਮਤਾ ਕਰਕੇ ਉਸ ਤੋਂ ਰਿਹਾ ਨਹੀਂ ਜਾਂਦਾ।
ਤੇ ਉਹ ਬੱਚੀ ਨੂੰ ਚੁੱਕ ਕੇ ਬਾਹਰ ਲਿਆ ਕੇ ਦੁੱਧ ਪਿਲਾਉਣ ਲੱਗ ਜਾਂਦੀ ਹੈ ਤੇ ਬਲਜੀਤ ਉਸ ਨੂੰ ਇਹ ਸਭ ਕੁਝ ਕਰਦੇ ਹੋਏ ਦੇਖ ਲੈਂਦੀ ਹੈ। ਹੁਣ ਆਪਾਂ ਅਗਲੀ ਵੀਡੀਓ 'ਚ ਦੇਖਾਂਗੇ ਕਿ ਬਲਜੀਤ ਇਸ ਗੱਲ ਦਾ ਕੀ ਫਾਇਦਾ ਉਠਾਉਂਦੀ ਹੈ, ਘਰ ਵਿੱਚ ਕਲੇਸ਼ ਪਵਾਉਂਦੀ ਹੈ ਜਾਂ ਚੁੱਪ ਕਰਦੀ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।